ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਤੈਨੂੰ ਅਚਾਨਕ ਆ ਕੇ ਹੀ ਤੇਰੀ ਖੁਸ਼ੀ ਦੇਖਣਾ ਚਾਹੁੰਦਾ ਸੀ। ਦੇਖਣਾ ਚਾਹੁੰਦਾ ਸੀ ਕਿ ਤੇਰੇ ਵਿੱਚ ਮੇਰੇ ਲਈ ਕਿੰਨੀ ਕੁ ਤੜਫ ਆ। ਮੈਂ ਕਿਹਾ, ਚੰਦਰਿਆ, ਤੇਰੀ ਤੜਫ ਵਿੱਚ ਤਾਂ ਮੈਂ ਹਰ ਇੱਕ ਇੱਕ ਮਿੰਟ ਕੱਟਦੀ ਆਂ। ਮੈਨੂੰ ਪਤਾ ਕਿ ਮੈਂ ਕਿਵੇਂ ਦਿਨ ਕੱਟਦੀ ਆਂ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਕਿ ਤੁਸੀਂ ਆ ਗਏ ਹੋ। ਫਿਰ ਮੈਂ ਆਪਣੇ ਘਰ ਵਾਲੇ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਸਦਾ ਮੂੰਹ ਚੁੰਮ ਲਿਆ। ਮੈਂ ਤਾਂ ਉਹਨੂੰ ਇੱਕਦਮ ਦੇਖ ਕੇ ਸੁੰਨ ਹੋ ਗਈ ਸੀ। ਹਰਪ੍ਰੀਤ ਨੇ ਫਿਰ ਮੈਨੂੰ ਘੁੱਟ ਕੇ ਜੱਫੀ ਪਾਈ ਮੈਨੂੰ ਤੇ ਉੱਪਰੋਂ ਮੀਂਹ ਪੈ ਰਿਹਾ ਸੀ। ਅਸੀਂ ਦੋਵੇਂ ਸਾਲਾਂ ਦੇ ਤਰਸੇ ਸੀ ਤੇ ਹਰਪ੍ਰੀਤ ਦੇ ਹੱਥ ਜੱਸੀ ਦੀ ਪਿੱਠ ਤੇ ਕੁਝ ਤਲਾਸ਼ ਵਿੱਚ ਸੀ। ਉੱਧਰ ਮੀਂਹ ਤੇ ਦੋਹਾਂ ਜਿਸਮਾਂ ਦੀ ਰਫ਼ਤਾਰ ਤੇਜ਼ ਹੋ ਰਹੀ ਸੀ ਤੇ ਹਰਪ੍ਰੀਤ ਨੇ ਜੱਸੀ ਦਾ ਕਮੀਜ਼ ਲੱਕ ਤੋਂ ਉੱਪਰ ਚੁੱਕ ਕੇ। ਮੇਰੇ ਵਿਆਹ ਨੂੰ 5 ਸਾਲ ਹੋ ਗਏ ਸੀ, ਪਰ ਅੰਦਰਲੀ ਤੜਫ ਹਜੇ ਵੀ ਮੈਨੂੰ ਹਰ ਰੋਜ਼ ਵੱਢ-ਵੱਢ ਖਾਂਦੀ ਸੀ। ਪਰਦੇਸੀ ਨਾਲ ਵਿਆਹ ਕਰਵਾ ਕੇ ਮੈਂ ਤਾਂ ਆਪਣੀ ਜਵਾਨੀ ਨੂੰ ਘੁਣਾ ਲਾ ਲਿਆ ਸੀ। ਮੇਰੇ ਮਾਂ-ਪਿਓ ਨੇ ਬਹੁਤ ਖੁਸ਼ੀ-ਖੁਸ਼ੀ ਮੇਰਾ ਵਿਆਹ ਇੰਗਲੈਂਡ ਵਿੱਚ ਰਹਿੰਦੇ ਮੁੰਡੇ ਨਾਲ ਕਰ ਦਿੱਤਾ। ਮੇਰਾ ਵਿਆਹ 1998 ਵਿੱਚ ਹੋਇਆ ਸੀ। ਉਦੋਂ ਕੋਈ-ਕੋਈ ਹੀ ਬਾਹਰ ਜਾਂਦਾ ਸੀ ਤੇ ਮੇਰੇ ਮਾਂ-ਪਿਓ ਨੂੰ ਇਹੀ ਖਿੱਚ ਸੀ ਕਿ ਸਾਡੀ ਕੁੜੀ ਦਾ ਵਧੀਆ ਘਰੇ ਰਿਸ਼ਤਾ ਹੋ ਜਾਵੇ। ਇਹ ਰਿਸ਼ਤਾ ਮੇਰੇ ਮਾਮੇ ਨੇ ਕਰਵਾਇਆ ਸੀ। ਮੇਰੇ ਮਾਮੇ ਦੇ ਸਹੁਰਿਆਂ ਵਿੱਚੋਂ, ਉਹਨਾਂ ਦੇ ਸ਼ਰੀਕੇ ਵਿੱਚੋਂ ਹੀ ਮੁੰਡਾ ਇੰਗਲੈਂਡ ਗਿਆ ਸੀ। ਮੈਂ ਵੀ ਦੇਖਣ ਵਿੱਚ ਬਹੁਤ ਸੋਹਣੀ ਸੀ ਤੇ 12 ਪੜ੍ਹੀ ਹੋਈ ਸੀ। ਮੁੰਡਾ ਵੀ ਬਹੁਤ ਜ਼ਿਆਦਾ ਸੋਹਣਾ ਸੀ। ਮੁੰਡੇ ਵਾਲਿਆਂ ਨੇ ਮੈਨੂੰ ਬਸ ਸ਼ਕਲ ਦੇਖ ਕੇ ਹੀ ਪਸੰਦ ਕਰ ਲਿਆ ਸੀ, ਕਿਉਂਕਿ ਮੈਂ ਹੱਥ ਲਾਏ ਮੈਲੀ ਹੁੰਦੀ ਸੀ। ਮੈਂ ਨੈਣ ਨਕਸ਼ ਤਿੱਖੇ ਤੇ ਗੁੰਦਵੇਂ ਸਰੀਰ ਤੇ 5.5 ਫੁੱਟ ਕੱਦ ਦੀ ਸੀ। ਮੁੰਡੇ ਦੀ ਖੁਆਇਸ਼ ਇਹੀ ਸੀ ਕਿ ਮੈਨੂੰ ਕੁੜੀ ਗੁੰਦਵੇਂ ਸਰੀਰ ਤੇ ਲੰਮੇ ਕੱਦ ਤੇ ਸੋਹਣੀ ਸੁਨੱਖੀ ਹੀ ਚਾਹੀਦੀ ਹੈ। ਉਹਨੇ ਮੇਰੀ ਪੜ੍ਹਾਈ ਦਾ ਕੁਝ ਵੀ ਨਹੀਂ ਸੀ ਪੁੱਛਿਆ। ਕਹਿੰਦਾ ਸੀ ਕਿ ਮੈਨੂੰ ਕੁੜੀ ਉਹੀ ਚਾਹੀਦੀ ਹੈ ਜਿਹੜੀ ਮੇਰੇ ਨਾਲ ਖੜ੍ਹੀ ਜੱਚਦੀ ਹੋਵੇ। ਮੈਨੂੰ ਉਹਨੇ ਇੱਕ ਵਿਆਹ ਵਿੱਚ ਦੇਖਿਆ ਸੀ ਤੇ ਬਸ ਉੱਥੇ ਹੀ ਮੈਨੂੰ ਪਸੰਦ ਕਰ ਲਿਆ ਸੀ। ਫਿਰ ਮੇਰੇ ਮਾਮੇ ਨੂੰ ਵਿੱਚ ਵਿਚੋਲਾ ਪਾਇਆ ਤੇ ਸਾਡੇ ਘਰ ਰਿਸ਼ਤਾ ਭੇਜ ਦਿੱਤਾ ਸੀ। ਮੇਰੇ ਪਾਪਾ ਵੀ ਬਹੁਤ ਖੁਸ਼ ਸੀ ਕਿ ਸਾਡੀ ਕੁੜੀ ਬਾਹਰ ਚਲੀ ਜਾਊਗੀ। ਮੇਰਾ ਵਿਆਹ ਹੋ ਗਿਆ ਤੇ ਮੁੰਡਾ 2 ਮਹੀਨਾ ਪਹਿਲਾਂ ਹੀ ਇੰਗਲੈਂਡ ਤੋਂ ਆਇਆ ਸੀ ਤੇ ਸਿਰਫ ਉਹਨੇ 1 ਮਹੀਨਾ ਇੱਧਰ ਹੋਰ ਰਹਿਣਾ ਸੀ। ਉਸ ਤੋਂ ਬਾਅਦ ਫਿਰ ਇੰਗਲੈਂਡ ਹੀ ਚਲੇ ਜਾਣਾ ਸੀ। ਉਹਦੇ ਘਰ ਵਿੱਚ ਉਹਦੇ ਮੰਮੀ ਪਾਪਾ ਹੀ ਸੀ ਤੇ ਮਾਪਿਆਂ ਦਾ ਇੱਕੋ ਇੱਕ ਪੁੱਤ ਸੀ। ਜਦੋਂ ਮੈਂ ਵਿਆਹ ਕੇ ਸਹੁਰੇ ਘਰ ਗਈ ਤਾਂ ਸਹੁਰਿਆਂ ਦਾ ਘਰ ਵੀ ਬਹੁਤ ਜ਼ਿਆਦਾ ਸੋਹਣਾ ਸੀ, ਕਿਉਂਕਿ ਬਾਹਰ ਦਾ ਪੈਸਾ ਆਉਂਦਾ ਸੀ ਤੇ ਹਰ ਇੱਕ ਚੀਜ਼ ਬਹੁਤ ਹੀ ਢੰਗ ਨਾਲ ਸਜਾਈ ਹੋਈ ਸੀ। ਮੇਰੀ ਸੱਸ ਤੇ ਮੇਰਾ ਸਹੁਰਾ ਵੀ ਮੇਰਾ ਬਹੁਤ ਮੋਹ ਕਰਦੇ ਸੀ।
ਕਹਿੰਦੇ ਸੀ ਕਿ ਸਾਡੇ ਆਪਣੇ ਤਾਂ ਕੋਈ ਧੀ ਨਹੀਂ, ਚਲੋ ਨੂੰਹ ਦੇ ਰੂਪ ਵਿੱਚ ਸਾਨੂੰ ਧੀ ਵੀ ਮਿਲ ਗਈ। ਮੇਰਾ ਘਰ ਵਾਲਾ ਵੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਅਸੀਂ ਵਿਆਹ ਤੋਂ ਬਾਅਦ ਸ਼ਿਮਲੇ ਘੁੰਮਣ ਵੀ ਗਏ ਸੀ। ਅਸੀਂ ਇੱਕ ਹਫ਼ਤਾ ਸ਼ਿਮਲੇ ਰਹੇ ਤੇ ਉਸ ਤੋਂ ਬਾਅਦ ਵਾਪਸ ਘਰ ਆ ਗਏ। ਮੇਰਾ ਘਰ ਵਾਲਾ ਮੈਨੂੰ ਪੇਕੇ ਵੀ ਨਹੀਂ ਸੀ ਆਉਣ ਦਿੰਦਾ। ਕਹਿੰਦਾ ਸੀ ਕਿ ਮੈਂ ਤੇਰੇ ਕੋਲ ਸਿਰਫ ਇੱਕ ਮਹੀਨਾ ਹੀ ਆ, ਤੂੰ ਓਨਾ ਟਾਈਮ ਪੇਕੇ ਨਹੀਂ ਜਾਣਾ। ਤੇ ਮੇਰਾ ਵੀ ਦਿਲ ਨਹੀਂ ਸੀ ਕਰਦਾ ਕਿ ਮੈਂ ਪੇਕੇ ਜਾਵਾਂ। ਮੇਰਾ ਤਾਂ ਦਿਲ ਵਿੱਚ ਇਹੀ ਸੀ ਕਿ ਹਰ ਵੇਲੇ ਮੇਰਾ ਘਰ ਵਾਲਾ ਮੇਰੇ ਕੋਲ ਹੀ ਰਹੇ। ਹਰਪ੍ਰੀਤ ਤਾਂ ਮੈਨੂੰ ਜਾਨ ਤੋਂ ਵੱਧ ਕੇ ਪਿਆਰ ਕਰਦਾ ਸੀ ਤੇ ਮੈਂ ਵੀ ਆਪਣੇ ਘਰ ਵਾਲੇ ਹਰਪ੍ਰੀਤ ਨੂੰ ਦਿਲ ਜਾਨ ਤੋਂ ਪਿਆਰ ਕਰਦੀ ਸੀ। ਕਿਉਂਕਿ ਸਾਡੇ ਘਰ ਵਿੱਚ ਬਹੁਤ ਸਖਤੀ ਸੀ ਤੇ ਮੇਰੇ ਪਾਪਾ ਨੇ ਮੈਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਤੇਰੀ ਕੋਈ ਗਲਤੀ ਸੁਣਨ ਨੂੰ ਨਾ ਮਿਲੇ, ਤੈਨੂੰ ਮੈਂ ਵਧੀਆ ਘਰੇ ਵਿਆਹੂੰਗਾ, ਤੂੰ ਕੋਈ ਅਜਿਹੀ ਗਲਤੀ ਨਹੀਂ ਕਰਨੀ ਜਿਹਦੇ ਨਾਲ ਮੇਰਾ ਸਿਰ ਸ਼ਰਮ ਨਾਲ ਝੁਕ ਜਾਵੇ। ਤੇ ਮੈਂ ਆਪਣੇ ਪਾਪਾ ਦੀ ਗੱਲ ਨੂੰ ਪੱਲੇ ਬੰਨ੍ਹ ਲਿਆ ਸੀ। ਮੇਰਾ ਛੋਟਾ ਭਰਾ ਸੀ ਤੇ ਉਹ ਹਜੇ ਪੜ੍ਹਦਾ ਸੀ। ਮੇਰਾ ਘਰ ਵਾਲਾ ਵੀ ਮੇਰੇ ਤੋਂ ਪੂਰਾ ਖੁਸ਼ ਸੀ, ਕਿਉਂਕਿ ਉਹਨੂੰ ਵੀ ਮੇਰੀ ਸੱਚਾਈ ਦਾ ਪਤਾ ਪਹਿਲੀ ਰਾਤ ਹੀ ਲੱਗ ਗਿਆ ਸੀ। ਮੈਂ ਕੋਰੀ ਨਿਰਾ ਕਾਗਜ਼ ਹਾਂ ਤੇ ਵਿਆਹ ਤੋਂ ਪਹਿਲਾਂ ਮੇਰਾ ਕਿਸੇ ਨਾਲ ਕੋਈ ਵੀ ਗੱਲਬਾਤ ਨਹੀਂ ਸੀ। ਮੇਰਾ ਘਰ ਵਾਲਾ ਮੈਨੂੰ ਇਹੀ ਕਹਿੰਦਾ ਸੀ ਕਿ ਜਿਵੇਂ ਤੂੰ ਕੁਆਰੀ ਹੁੰਦੀ ਨੇ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖਿਆ, ਉਸੇ ਤਰ੍ਹਾਂ ਹੀ ਤੂੰ ਹੁਣ ਮੇਰੇ ਜਾਣ ਤੋਂ ਬਾਅਦ ਵੀ ਆਪਣੀ ਇੱਜ਼ਤ ਨੂੰ ਸਾਂਭ ਕੇ ਰੱਖੀਂ। ਤੇ ਮੈਂ ਵੀ ਆਪਣੇ ਘਰ ਵਾਲੇ ਨਾਲ ਵਾਅਦਾ ਕੀਤਾ ਸੀ ਕਿ ਇਹ ਜਿਸਮ ਸਿਰਫ ਤੁਹਾਡਾ ਹੀ ਆ ਤੇ ਤੁਹਾਡੇ ਤੋਂ ਬਿਨਾਂ ਮੈਂ ਕਿਸੇ ਨੂੰ ਹੱਥ ਵੀ ਨਹੀਂ ਲਾਉਣ ਦੇ ਸਕਦੀ। ਇਵੇਂ ਹੀ ਸਾਡੇ ਬਸ ਦਿਨ ਲੰਘਦੇ ਗਏ, ਹੱਸਦੇ ਖੇਡਦੇ। ਅਸੀਂ ਕਦੇ ਕਿਸੇ ਰਿਸ਼ਤੇਦਾਰੀ ਤੇ ਕਦੇ ਕਿਸੇ ਰਿਸ਼ਤੇਦਾਰੀ ਵਿੱਚ ਘੁੰਮਣ ਚਲੇ ਜਾਂਦੇ ਸੀ, ਕਦੇ ਕਿਸੇ ਵਿੱਚ। ਇੱਕ ਮਹੀਨੇ ਦਾ ਮੈਨੂੰ ਪਤਾ ਹੀ ਨਾ ਲੱਗਿਆ ਕਿਵੇਂ ਲੰਘ ਗਿਆ। ਫਿਰ ਮੇਰੇ ਘਰ ਵਾਲੇ ਦੇ ਜਾਣ ਦਾ ਟਾਈਮ ਆ ਗਿਆ, ਕਿਉਂਕਿ ਮੇਰੇ ਘਰ ਵਾਲੇ ਨੇ ਪਹਿਲਾਂ ਹੀ ਆਉਣ ਜਾਣ ਦੀ ਟਿਕਟ ਉੱਥੋਂ ਇੰਗਲੈਂਡ ਤੋਂ ਹੀ ਲਈ ਸੀ। ਮੈਂ ਉਹਨੂੰ ਆਨੀ ਬਹਾਨੀ ਕਹਿੰਦੀ ਸੀ ਕਿ ਹਰਪ੍ਰੀਤ, ਤੁਸੀਂ ਆਪਣੀ ਟਿਕਟ ਵਧਾ ਲਓ, ਤੇ ਉਹ ਕਹਿੰਦਾ ਸੀ ਕਿ ਹੋਰ ਕਿੰਨੀ ਵਧਾ ਲਊਂਗਾ, ਆਖਰ ਬੰਨੇ ਦਿਨ ਤਾਂ ਆ ਹੀ ਜਾਣੇ ਆ। ਨਾਲੇ ਇੰਗਲੈਂਡ ਦੇ ਰੂਲ ਵੱਖਰੇ ਨੇ, ਉੱਥੇ ਜ਼ਿਆਦਾ ਕੰਮ ਤੋਂ ਛੁੱਟੀ ਨਹੀਂ ਲੈ ਸਕਦੇ। ਹਜੇ ਮੈਂ ਪੱਕਾ ਵੀ ਨਹੀਂ ਹੋਇਆ ਤੇ ਜੇ ਮੈਂ ਪੱਕਾ ਹੁੰਦਾ ਤਾਂ ਸ਼ਾਇਦ ਮੈਂ ਟਾਈਮ ਵੱਧ ਵੀ ਰਹਿ ਸਕਦਾ ਸੀ। ਬਸ ਮੈਂ ਕੋਸ਼ਿਸ਼ ਕਰੂੰਗਾ ਕਿ ਤੇਰਾ ਵੀ ਛੇਤੀ ਤੋਂ ਛੇਤੀ ਵੀਜ਼ਾ ਲਵਾ ਕੇ ਆਪਣੇ ਕੋਲ ਹੀ ਬੁਲਾ ਲਊਂਗਾ। ਮੈਂ ਬਸ ਇਸੇ ਆਸ 'ਤੇ ਹੀ ਜਿਉਂਦੀ ਸੀ ਕਿ ਮੇਰਾ ਘਰ ਵਾਲਾ ਮੈਨੂੰ ਛੇਤੀ ਹੀ ਆਪਣੇ ਕੋਲ ਬੁਲਾ ਲਊਗਾ। ਫਿਰ ਮੇਰੇ ਘਰ ਵਾਲੇ ਦੇ ਜਾਣ ਦਾ ਦਿਨ ਆ ਗਿਆ ਤੇ ਸਾਰੇ ਰਿਸ਼ਤੇਦਾਰ ਸਾਡੇ ਘਰ ਆਏ ਤੇ ਮੇਰੇ ਘਰ ਵਾਲੇ ਨੂੰ ਅਸੀਂ ਸਾਰੇ ਏਅਰਪੋਰਟ 'ਤੇ ਛੱਡਣ ਗਏ। ਏਅਰਪੋਰਟ 'ਤੇ ਮੇਰੀ ਤਾਂ ਜਾਨ ਹੀ ਨਿਕਲ ਗਈ, ਜਦੋਂ ਮੇਰੀਆਂ ਅੱਖਾਂ ਦੇ ਸਾਹਮਣੇ ਮੇਰਾ ਘਰ ਵਾਲਾ ਮੇਰੇ ਤੋਂ ਦੂਰ ਸੱਤ ਸਮੁੰਦਰ ਦੂਰ ਚਲਾ ਗਿਆ। ਉਸ ਤੋਂ ਬਾਅਦ ਤਾਂ ਬਸ ਮੇਰੀ ਜ਼ਿੰਦਗੀ ਉਦਾਸ ਹੀ ਰਹਿਣ ਲੱਗ ਪਈ। ਉਦੋਂ ਮੋਬਾਈਲ ਫੋਨ ਦਾ ਜ਼ਮਾਨਾ ਨਹੀਂ ਸੀ, ਸਿਰਫ ਲੈਂਡਲਾਈਨ ਹੀ ਫੋਨ ਸੀ ਤੇ ਘਰ ਵਿੱਚ ਇੱਕ ਹੀ ਫੋਨ ਹੁੰਦਾ ਸੀ। ਸਾਰਾ ਪਰਿਵਾਰ ਉਸੇ ਫੋਨ ਤੋਂ ਹੀ ਗੱਲ ਕਰਦਾ ਹੁੰਦਾ ਸੀ। ਮੇਰੇ ਘਰ ਵਾਲੇ ਦਾ ਹਰ ਰੋਜ਼ ਸੁਬਾਹ ਸ਼ਾਮ ਫੋਨ ਆਉਂਦਾ ਸੀ।
ਜਦੋਂ ਫੋਨ ਆਉਂਦਾ ਤਾਂ ਮੇਰੀ ਸੱਸ ਸਹੁਰਾ ਵੀ ਮੇਰੇ ਕੋਲ ਹੀ ਹੁੰਦੇ ਸੀ। ਮੈਂ ਸੰਗਦੀ ਜ਼ਿਆਦਾ ਆਪਣੇ ਘਰ ਵਾਲੇ ਨਾਲ ਕੋਈ ਗੱਲ ਵੀ ਨਹੀਂ ਸੀ ਕਰ ਸਕਦੀ। ਮੇਰਾ ਘਰ ਵਾਲਾ ਉੱਧਰੋਂ ਫੋਨ 'ਤੇ ਰੋਮਾਂਟਿਕ ਗੱਲਾਂ ਕਰਦਾ ਹੁੰਦਾ ਸੀ, ਪਰ ਮੈਂ ਸਿਰਫ ਹਾਂ ਦੇ ਵਿੱਚ ਹੀ ਜਵਾਬ ਦਿੰਦੀ ਸੀ। ਉਹ ਕਹਿੰਦੇ ਸੀ ਕਿ ਜਦੋਂ ਮੈਂ ਤੇਰੇ ਕੋਲ ਸੀ, ਉਦੋਂ ਤਾਂ ਤੂੰ ਮੇਰੇ ਨਾਲ ਬਹੁਤ ਵਧੀਆ ਗੱਲਾਂ ਖੁੱਲ੍ਹ ਕੇ ਕਰਦੀ ਸੀ, ਹੁਣ ਤੂੰ ਫੋਨ 'ਤੇ ਕਿਉਂ ਨਹੀਂ ਕਰਦੀ? ਤੂੰ ਮੇਰੇ ਨਾਲ ਫੋਨ 'ਤੇ ਵੀ ਗੱਲ ਖੁੱਲ੍ਹ ਕੇ ਕਰਿਆ ਕਰ, ਮੈਨੂੰ ਵੀ ਚੰਗਾ ਲੱਗਦਾ। ਇੱਕ ਦਿਨ ਮੇਰੀ ਸੱਸ ਹਵੇਲੀ ਵਿੱਚ ਪਸ਼ੂ ਡੰਗਰ ਨੂੰ ਦੇਖਣ ਗਈ ਸੀ ਤੇ ਮੇਰਾ ਸਹੁਰਾ ਖੇਤ ਗਿਆ ਹੋਇਆ ਸੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਲਾ ਲਿਆ। ਉਹਨੇ ਪਹਿਲਾਂ ਤਾਂ ਫੋਨ ਨਾ ਚੁੱਕਿਆ, ਫਿਰ ਅੱਧੇ ਕੁ ਘੰਟੇ ਬਾਅਦ ਉਸਦਾ ਆਪ ਹੀ ਫੋਨ ਆਇਆ। ਫਿਰ ਮੈਂ ਉਸ ਦਿਨ ਉਸਦੇ ਨਾਲ ਖੁੱਲ੍ਹ ਕੇ ਗੱਲਾਂ ਕੀਤੀਆਂ ਤੇ ਉਹਨੂੰ ਦੱਸਿਆ ਕਿ ਜਦੋਂ ਤੁਸੀਂ ਫੋਨ ਕਰਦੇ ਹੋ, ਉਦੋਂ ਮੰਮੀ ਕੋਲ ਬੈਠੇ ਹੁੰਦੇ ਆ, ਇਸੇ ਕਰਕੇ ਮੈਂ ਤੁਹਾਡੇ ਨਾਲ ਫੋਨ 'ਤੇ ਗੱਲ ਖੁੱਲ੍ਹ ਕੇ ਨਹੀਂ ਕਰ ਸਕਦੀ। ਉਸ ਦਿਨ ਮੇਰੇ ਘਰ ਵਾਲੇ ਨੇ ਮੇਰੇ ਨਾਲ ਖੁੱਲ੍ਹ ਕੇ ਪਿਆਰ ਭਰੀਆਂ ਗੱਲਾਂ ਕੀਤੀਆਂ। ਉਹ ਮੇਰੇ ਨਾਲ ਫੋਨ 'ਤੇ ਗੱਲ ਕਰਦਾ ਸੀ ਤੇ ਸਾਰਾ ਉਹੀ ਅੱਖਾਂ ਦੇ ਸਾਹਮਣੇ ਮੇਰੇ ਸੀਨ ਆਈ ਜਾਂਦਾ ਸੀ। ਮੈਨੂੰ ਇੰਝ ਮਹਿਸੂਸ ਹੁੰਦਾ ਸੀ ਕਿ ਮੇਰਾ ਘਰ ਵਾਲਾ ਮੇਰੇ ਕੋਲ ਹੀ ਬੈਠਾ, ਆਪਣੀਆਂ ਬਾਹਾਂ ਵਿੱਚ ਮੈਨੂੰ ਘੁੱਟੀ ਬੈਠਾ। ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ, ਉਹਦੇ ਨਾਲ ਫੋਨ 'ਤੇ ਗੱਲ ਕਰਦੀ ਰਹੀ। ਇੰਨੇ ਨੂੰ ਮੇਰੀ ਸੱਸ ਵੀ ਹਵੇਲੀ ਵਿੱਚੋਂ ਆ ਗਈ। ਮੈਂ ਗੱਲਾਂ ਨੂੰ ਬਦਲ ਲਿਆ। ਫਿਰ ਉਸ ਤੋਂ ਬਾਅਦ ਮੰਮੀ ਨੂੰ ਫੋਨ ਫੜਾ ਦਿੱਤਾ। ਮੰਮੀ ਨੇ ਵੀ ਹਰਪ੍ਰੀਤ ਨਾਲ ਗੱਲ ਕਰ ਲਈ ਤੇ ਉਸ ਤੋਂ ਬਾਅਦ ਫੋਨ ਕੱਟ ਦਿੱਤਾ। ਫਿਰ ਮੈਂ ਸ਼ਾਮ ਦਾ ਰੋਟੀ ਟੁੱਕ ਕਰਨ ਦੇ ਲਈ ਰਸੋਈ ਵਿੱਚ ਚਲੀ ਗਈ। ਮੈਨੂੰ ਸਾਰਾ ਦਿਨ ਘਰ ਦੀਆਂ ਕੰਧਾਂ ਖਾਣ ਨੂੰ ਆਉਂਦੀਆਂ ਸੀ। ਕਦੇ-ਕਦੇ ਸੋਚਦੀ ਸੀ ਕਿ ਮੇਰੇ ਘਰ ਵਾਲਾ ਜੇ ਮੇਰੇ ਕੋਲ ਕੋਈ ਹੋਰ 6 ਕੁ ਮਹੀਨੇ ਰਹਿ ਜਾਂਦਾ ਤਾਂ ਸ਼ਾਇਦ ਕੋਈ ਪਰਮਾਤਮਾ ਮੇਰੀ ਸੁਣ ਲੈਂਦਾ ਤੇ ਸ਼ਾਇਦ ਮੇਰੇ ਬੱਚਾ ਹੀ ਹੋ ਜਾਂਦਾ, ਜਿਹਦੇ ਨਾਲ ਮੈਂ ਆਹਰੇ ਲੱਗ ਜਾਂਦੀ। ਮੇਰਾ ਇਕੱਲੀ ਦਾ ਘਰ ਵਿੱਚ ਦਿਲ ਨਹੀਂ ਸੀ ਲੱਗਦਾ। ਸੱਸ ਸਹੁਰਾ ਹੁੰਦੇ ਸੀ, ਉਹ ਜਦੋਂ ਵੀ ਦੋਵੇਂ ਇਕੱਠੇ ਬੈਠਦੇ ਤਾਂ ਮੈਨੂੰ ਆਪਣੇ ਘਰ ਵਾਲੇ ਦੀ ਬਹੁਤ ਯਾਦ ਆਉਂਦੀ ਸੀ। ਜਦੋਂ ਵੀ ਕੋਈ ਨਵੀਂ ਵਿਆਹੀ ਕੁੜੀ ਨੂੰ ਮੈਂ ਉਹਦੇ ਘਰ ਵਾਲੇ ਦੇ ਨਾਲ ਦੇਖਦੀ ਸੀ ਤਾਂ ਮੇਰੇ ਚੀਸ ਕਾਲਜੇ ਪੈਂਦੀ ਸੀ। ਮੇਰਾ ਵੀ ਦਿਲ ਕਰਦਾ ਸੀ ਕਿ ਮੇਰਾ ਘਰ ਵਾਲਾ ਮੇਰੇ ਕੋਲ ਹੋਵੇ, ਪਰ ਮਜਬੂਰੀ ਸੀ, ਬਸ ਇਹੀ ਸੋਚ ਕੇ ਚੁੱਪ ਹੋ ਜਾਂਦੀ ਸੀ। ਐਵੇਂ ਹੀ ਬਸ ਦਿਨ ਲੰਘਦੇ ਗਏ। ਮੇਰੀ ਜਵਾਨੀ ਸੁੱਕੇ ਰੁੱਖ ਦੇ ਵਾਂਗ ਹੋ ਗਈ ਸੀ। ਮੈਨੂੰ ਤਾਂ ਹੁਣ ਰਾਤ ਨੂੰ ਵੀ ਰਾਤਾਂ ਵੱਢ-ਵੱਢ ਖਾਂਦੀਆਂ ਸੀ। ਮੈਂ ਸੱਸ ਕੋਲ ਮੰਜਾ ਡਾਹੁੰਦੀ ਸੀ ਤੇ ਮੇਰਾ ਸਹੁਰਾ ਹਵੇਲੀ ਵਿੱਚ ਸੌਂਦਾ ਸੀ। ਮੈਂ ਤਾਂ ਰਾਤ ਨੂੰ ਸੁੱਤੀ ਪਈ ਮੰਜੇ 'ਤੇ ਪਾਸਾ ਵੀ ਨਹੀਂ ਸੀ ਲੈਂਦੀ। ਮੈਨੂੰ ਤਾਂ ਸ਼ਰਮ ਆਉਂਦੀ ਸੀ ਕਿ ਮੇਰੀ ਸੱਸ ਕਿਤੇ ਇਹ ਨਾ ਕਹਿ ਦੇਵੇ ਕਿ ਤੈਨੂੰ ਨੀਂਦ ਕਿਉਂ ਨਹੀਂ ਆਉਂਦੀ। ਪਰ ਮੇਰੀ ਸੱਸ ਨੂੰ ਵੀ ਮੇਰੀ ਗੱਲ ਦਾ ਪਤਾ ਸੀ। ਉਹ ਵੀ ਮੇਰੇ ਨਾਲ ਗੱਲੀਂ ਬਾਤੀਂ ਹਰਪ੍ਰੀਤ ਦੀ ਗੱਲ ਕਰਦੀ ਤੇ ਕਹਿੰਦੀ, ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਤੂੰ ਆਪਣੇ ਪੇਕੇ ਚਲੀ ਜਾ, ਤੇਰਾ ਉੱਥੇ ਦਿਲ ਲੱਗ ਜਾਊਗਾ। ਪਰ ਹਰਪ੍ਰੀਤ ਨੇ ਮੈਨੂੰ ਕਿਹਾ ਸੀ ਕਿ ਤੂੰ ਮੰਮੀ ਪਾਪਾ ਨੂੰ ਛੱਡ ਕੇ ਕਿਤੇ ਨਹੀਂ ਜਾਣਾ, ਤੂੰ ਉਹਨਾਂ ਦੇ ਕੋਲ ਰਹਿਣਾ ਤੇ ਉਹਨਾਂ ਦਾ ਧਿਆਨ ਰੱਖਣਾ, ਇਹ ਤੇਰੀ ਜ਼ਿੰਮੇਵਾਰੀ ਆ। ਮੈਂ ਇਹ ਗੱਲ ਨੂੰ ਆਪਣੇ ਪੱਲੇ ਬੰਨ੍ਹ ਲਿਆ ਸੀ। ਮੈਂ ਆਪਣੇ ਬਸ ਪੇਕੇ ਦਿਨੇ ਹੀ ਜਾਂਦੀ ਸੀ ਤੇ ਸ਼ਾਮ ਨੂੰ ਘਰ ਆਪਣੇ ਵਾਪਸ ਆ ਜਾਂਦੀ ਸੀ। ਸਾਉਣ ਦਾ ਮਹੀਨਾ ਸੀ ਤੇ ਅੱਜ ਸੁਬਾਹ ਦਾ ਹੀ ਮੀਂਹ ਪਈ ਜਾਂਦਾ ਸੀ। ਮੌਸਮ ਇੰਨਾ ਸੋਹਣਾ ਹੋਇਆ ਸੀ ਕਿ ਦਿਲ ਕਰਦਾ ਸੀ ਕਿ ਹਰਪ੍ਰੀਤ ਮੇਰੇ ਕੋਲ ਹੋਵੇ। ਸਾਰਾ ਦਿਨ ਮੇਰਾ ਬਸ ਉਦਾਸ ਜਿਹਾ ਹੀ ਲੰਘਿਆ। ਸਾਉਣ ਦੇ ਮਹੀਨੇ ਦੀ ਠੰਡੀ ਠੰਡੀ ਹਵਾ ਮੇਰੇ ਕਾਲਜੇ ਨੂੰ ਚੀਰਦੀ ਸੀ। ਮੇਰੀ ਅੰਦਰਲੀ ਤੜਫ ਮੈਨੂੰ ਕਿਤੇ ਵੀ ਟਿਕਣ ਨਹੀਂ ਸੀ ਦਿੰਦੀ। ਐਵੇਂ ਹੀ ਬਸ ਮੈਂ ਆਪਣਾ ਘਰ ਦੇ ਕੰਮਾਂ ਵਿੱਚ ਮਨ ਲਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੇਰਾ ਧਿਆਨ ਹਰਪ੍ਰੀਤ ਵਿੱਚ ਹੀ ਹੁੰਦਾ ਸੀ। ਕਦੇ-ਕਦੇ ਫੋਨ ਵੱਲ ਦੇਖਦੀ, ਪਰ ਮੇਰਾ ਘਰ ਵਾਲਾ ਦਿਨ ਦੇ ਟਾਈਮ ਬਿਜ਼ੀ ਹੁੰਦਾ ਸੀ ਤੇ ਉਹਨੂੰ ਡਿਊਟੀ ਤੇ ਮੈਂ ਫੋਨ ਵੀ ਨਹੀਂ ਸੀ ਕਰ ਸਕਦੀ। ਉਹ ਜਦੋਂ ਆਪ ਫ੍ਰੀ ਹੁੰਦਾ ਸੀ, ਉਦੋਂ ਹੀ ਮੇਰੇ ਨਾਲ ਗੱਲ ਕਰਦਾ ਸੀ। ਮਨ ਹੀ ਮਨ ਵਿੱਚ ਸੋਚਦੀ ਸੀ ਕਿ ਜਦੋਂ ਹੁਣ ਫੋਨ ਆਇਆ ਤੇ ਇਹ ਕਹੂੰਗੀ ਕਿ ਤੁਸੀਂ ਵਾਪਸ ਆ ਜਾਓ, ਆਪਾਂ ਨੂੰ ਕੋਈ ਨਹੀਂ ਚਾਹੀਦਾ ਇਹੋ ਜਿਹਾ ਪੈਸਾ। ਪਰ ਫਿਰ ਘਰ ਦੀਆਂ ਮਜਬੂਰੀਆਂ ਤੇ ਹਾਲਾਤਾਂ ਦੇ ਅੱਗੇ ਝੁਕਣਾ ਪੈਂਦਾ ਸੀ, ਕਿਉਂਕਿ ਸਾਡੇ ਕੋਲ ਜ਼ਿਆਦਾ ਜ਼ਮੀਨ ਤਾਂ ਨਹੀਂ ਸੀ। ਜੋ ਵੀ ਖਰਚਾ ਪਾਣੀ ਘਰ ਦਾ ਹੁੰਦਾ ਸੀ ਤਾਂ ਉਹ ਮੇਰਾ ਘਰ ਵਾਲਾ ਬਾਹਰੋਂ ਹੀ ਭੇਜਦਾ ਸੀ। ਮੇਰੇ ਸਹੁਰੇ ਕੋਲ ਸਿਰਫ 1 ਕਿੱਲਾ ਹੀ ਜ਼ਮੀਨ ਦਾ ਸੀ। ਬਸ ਸਾਡੇ ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ। ਅੱਜ ਸਾਰਾ ਦਿਨ ਹੀ ਮੀਂਹ ਨੇ ਹਟਣ ਦਾ ਨਾਮ ਹੀ ਨਹੀਂ ਲਿਆ। ਰਾਤ ਹੋ ਗਈ, ਪਰ ਬਾਹਰ ਕਿਣਮਿਣ ਕਿਣਮਿਣ ਹੋਈ ਜਾਂਦੀ ਸੀ। ਇਸ ਠੰਡੇ ਜਿਹੇ ਮੀਂਹ ਵਿੱਚ ਮੈਨੂੰ ਅੱਜ ਹਰਪ੍ਰੀਤ ਦੀ ਯਾਦ ਬਹੁਤ ਹੀ ਆਈ ਤੇ ਬਾਹਰੋਂ ਵਿਹੜੇ ਵਿੱਚੋਂ ਵੀ ਮਿੱਠੀ ਮਿੱਠੀ ਖੁਸ਼ਬੂ, ਕਮਰੇ ਦੀ ਤਾਕੀ ਵਿੱਚੋਂ ਠੰਡੀ ਠੰਡੀ ਹਵਾ ਰਾਹੀਂ ਆ ਰਹੀ ਸੀ। ਮੇਰੇ ਕੱਪੜੇ ਭਿੱਜੇ ਹੋਏ ਸੀ। ਮੇਰੀ ਸੱਸ ਕਹਿੰਦੀ, "ਕੁੜੇ ਜੱਸੀ, ਤੂੰ ਆਪਣੇ ਕੱਪੜੇ ਬਦਲ ਲੈ, ਕਿਤੇ ਬਿਮਾਰ ਨਾ ਹੋ ਜਾਵੀਂ।" ਫਿਰ ਮੈਂ ਆਪਣੇ ਕੱਪੜੇ ਬਦਲਣ ਦੇ ਲਈ ਬਾਥਰੂਮ ਵਿੱਚ ਚਲੀ ਗਈ। ਕੱਪੜੇ ਬਦਲ ਕੇ ਬਾਹਰ ਆਈ ਤੇ ਆਪਣੇ ਗਿੱਲੇ ਕੱਪੜੇ ਬਾਹਰ ਬਰਾਂਡੇ ਵਿੱਚ ਤਾਰ ਤੇ ਪਾ ਲੰਮੇ ਪਾ ਦਿੱਤੇ। ਮੇਰੇ ਕੱਪੜੇ ਹਵਾ ਵਿੱਚ ਉੱਡੀ ਜਾਂਦੇ ਸੀ ਤੇ ਕੰਧ ਤੇ ਲੱਗੀ ਸਾਡੇ ਵਿਆਹ ਦੀ ਦੋਹਾਂ ਦੀ ਫੋਟੋ ਮੇਰੇ ਸੀਨੇ ਨੂੰ ਅੱਗ ਲਾਉਂਦੀ ਸੀ। ਫਿਰ ਮੈਂ ਅੱਖਾਂ ਮੀਚ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਅੱਜ ਨੀਂਦ ਕਿਤੇ ਵੀ ਆਉਣ ਦਾ ਨਾਮ ਨਹੀਂ ਸੀ ਲੈ ਰਹੀ। ਮੇਰੀ ਸੱਸ ਦੇ ਘਰਾੜੇ ਮੈਨੂੰ ਸੁਣ ਰਹੇ ਸੀ। ਮੈਂ ਹੌਲੀ ਹੌਲੀ ਮੰਜੇ ਤੇ ਲੱਤਾਂ ਲੰਬੀਆਂ ਕੀਤੀਆਂ, ਪਰ ਬਾਹਰਲੇ ਮੀਂਹ ਵਾਲੇ ਮੌਸਮ ਨੇ ਮੇਰੇ ਅੰਦਰਲੀ ਗਰਮੀ ਨੂੰ ਹੋਰ ਵੀ ਤੇਜ਼ ਕਰ ਦਿੱਤਾ ਸੀ। ਅੱਖਾਂ ਬੰਦ ਕੀਤੀਆਂ ਤਾਂ ਵਿਆਹ ਦੀ ਤੀਜੀ ਰਾਤ ਮੇਰੀਆਂ ਅੱਖਾਂ ਦੇ ਮੂਹਰੇ ਘੁੰਮਣ ਲੱਗੀ। ਕਿਵੇਂ ਮੇਰੇ ਘਰ ਵਾਲੇ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਕੇ ਫੜਿਆ ਹੋਇਆ ਸੀ ਤੇ ਮੈਨੂੰ ਆਪਣੇ ਘਰ ਵਾਲੇ ਹਰਪ੍ਰੀਤ ਦਾ ਅਹਿਸਾਸ ਆਪਣੇ ਮੰਜੇ ਤੇ ਪਈ ਨੂੰ ਹੀ ਹੋ ਰਿਹਾ ਸੀ। ਸੋਚਦੀ ਸੀ ਕਿ ਜਵਾਨੀ ਤਾਂ ਸ਼ਾਇਦ ਇਵੇਂ ਹੀ ਲੰਘ ਜਾਊਗੀ। ਬਸ ਇਸੇ ਹੀ ਯਾਦਾਂ ਵਿੱਚ ਗੁਆਚੀ ਹੋਈ ਸੀ ਤੇ ਮੈਨੂੰ ਪਤਾ ਹੀ ਨਾ ਲੱਗਾ। ਮੱਠੇ ਮੱਠੇ ਹਵਾ ਦੇ ਬੁੱਲੇ ਮੇਰੀਆਂ ਯਾਦਾਂ ਨੂੰ ਤਾਜ਼ਾ ਕਰਦੇ ਰਹੇ। ਮੀਂਹ ਆਪਣੀ ਮੱਠੀ ਮੱਠੀ ਚਾਲ ਚੱਲੀ ਜਾਂਦਾ ਸੀ। ਲੱਗਦਾ ਸੀ ਕਿ ਸਾਉਣ ਦੀ ਲੰਮੀ ਝੜੀ ਲੱਗ ਗਈ ਆ। ਮੇਰੀ ਸੱਸ ਹੀ ਹਰ ਰੋਜ਼ ਪਸ਼ੂ ਡੰਗਰਾਂ ਦਾ ਕੰਮ ਸੰਭਾਲਦੀ ਹੁੰਦੀ ਸੀ, ਪਰ ਅੱਜ ਮੇਰੀ ਸੱਸ ਦੁਪਹਿਰ ਦੇ ਟਾਈਮ ਤੇ ਪਤਾ ਨਹੀਂ ਸਾਡੇ ਘਰ ਦੀ ਗੁਆਂਢਣ ਛਿੰਦੋ ਕੇ ਘਰੇ ਕਦੋਂ ਗਈ ਤੇ ਉਹਨੇ ਉੱਥੋਂ ਮੁੜਨ ਦਾ ਨਾਮ ਹੀ ਨਾ ਲਿਆ। ਪਸ਼ੂਆਂ ਦੇ ਰਿੰਗਣ ਦੀਆਂ ਆਵਾਜ਼ਾਂ ਘਰ ਆ ਰਹੀਆਂ ਸੀ ਤੇ ਫਿਰ ਮੈਂ ਉੱਠੀ ਤੇ ਉੱਠ ਕੇ ਟੋਕਰਾ ਚੁੱਕਿਆ ਤੇ ਪਸ਼ੂਆਂ ਨੂੰ ਸੰਨੀ ਰਲਾਉਣ ਦੇ ਲਈ ਚਲੀ ਗਈ। ਹਜੇ ਵੀ ਬਾਹਰ ਮੀਂਹ ਆਪਣੀ ਮੱਠੀ-ਮੱਠੀ ਚਾਲ ਤੇ ਪਈ ਜਾਂਦਾ ਸੀ। ਮੀਂਹ ਪੈਂਦੇ ਵਿੱਚ ਹੀ ਮੈਂ ਪਸ਼ੂਆਂ ਨੂੰ ਸੰਨੀ ਰਲਾਈ ਤੇ ਮੈਂ ਮੱਝਾਂ ਦੀ ਖੁਰਲੀ ਵਿੱਚ ਪੱਠੇ ਰਲਾਈ ਜਾਂਦੀ ਸੀ ਕਿ ਅਚਾਨਕ ਮੈਨੂੰ ਪਿੱਛੋਂ ਆ ਕੇ ਕਿਸੇ ਨੇ ਘੁੱਟ ਕੇ ਫੜ ਲਿਆ। ਮੇਰੇ ਮੂੰਹ ਨੂੰ ਆਪਣੇ ਹੱਥ ਦੇ ਨਾਲ ਘੁੱਟ ਲਿਆ। ਮੈਂ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਆਵਾਜ਼ ਨਾ ਨਿਕਲੀ। ਜਦੋਂ ਮੈਂ ਮੁੜ ਕੇ ਵੇਖਿਆ ਤਾਂ ਮੇਰਾ ਘਰ ਵਾਲਾ ਹਰਪ੍ਰੀਤ ਸੀ। ਮੈਂ ਤਾਂ ਦੇਖ ਕੇ ਹੱਕੀ-ਬੱਕੀ ਰਹਿ ਗਈ। ਮੇਰੇ ਮੂੰਹ ਵਿੱਚੋਂ ਇੱਕੋ ਹੀ ਆਵਾਜ਼ ਨਿਕਲੀ ਕਿ ਤੁਸੀਂ ਇੱਥੇ ਕਿਵੇਂ? ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤਾਂ ਤੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਇਸੇ ਕਰਕੇ ਕਹਿੰਦਾ ਸੀ ਕਿ ਮੈਂ ਹਜੇ ਇੱਕ ਹੋਰ ਸਾਲ ਨਹੀਂ ਆ ਸਕਦਾ, ਪਰ ਮੈਂ ਤੈਨੂੰ ਅਚਾਨਕ ਆ ਕੇ ਹੀ ਤੇਰੀ ਖੁਸ਼ੀ ਦੇਖਣਾ ਚਾਹੁੰਦਾ ਸੀ। ਦੇਖਣਾ ਚਾਹੁੰਦਾ ਸੀ ਕਿ ਤੇਰੇ ਵਿੱਚ ਮੇਰੇ ਲਈ ਕਿੰਨੀ ਕੁ ਤੜਫ ਆ। ਮੈਂ ਕਿਹਾ, ਚੰਦਰਿਆ, ਤੇਰੀ ਤੜਫ ਵਿੱਚ ਤਾਂ ਮੈਂ ਹਰ ਇੱਕ ਇੱਕ ਮਿੰਟ ਕੱਟਦੀ ਆਂ। ਮੈਨੂੰ ਪਤਾ ਕਿ ਮੈਂ ਕਿਵੇਂ ਦਿਨ ਕੱਟਦੀ ਆਂ। ਮੈਨੂੰ ਤਾਂ ਯਕੀਨ ਨਹੀਂ ਆਉਂਦਾ ਕਿ ਤੁਸੀਂ ਆ ਗਏ ਹੋ। ਫਿਰ ਮੈਂ ਆਪਣੇ ਘਰ ਵਾਲੇ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਸਦਾ ਮੂੰਹ ਚੁੰਮ ਲਿਆ। ਮੈਂ ਤਾਂ ਉਹਨੂੰ ਇੱਕਦਮ ਦੇਖ ਕੇ ਸੁੰਨ ਹੋ ਗਈ ਸੀ। ਹਰਪ੍ਰੀਤ ਨੇ ਫਿਰ ਮੈਨੂੰ ਘੁੱਟ ਕੇ ਜੱਫੀ ਪਾਈ। ਮੈਨੂੰ ਉੱਪਰੋਂ ਮੀਂਹ ਪੈ ਰਿਹਾ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਘੁੱਟ ਕੇ ਮਿਲੇ ਤੇ ਮੀਂਹ ਵਿੱਚ ਪੂਰੀ ਤਰ੍ਹਾਂ ਭਿੱਜ ਗਏ ਸੀ। ਹਰਪ੍ਰੀਤ ਨੇ ਫਿਰ ਮੇਰੇ ਮੱਥੇ ਨੂੰ ਚੁੰਮਿਆ। ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਸੀ ਕਿ ਮੇਰਾ ਘਰ ਵਾਲਾ ਮੇਰੇ ਕੋਲ ਖੜ੍ਹਾ। ਮੈਨੂੰ ਤਾਂ ਇੱਕ ਸੁਪਨਾ ਜਿਹਾ ਲੱਗ ਰਿਹਾ ਸੀ। ਫਿਰ ਹਰਪ੍ਰੀਤ ਨੇ ਮੇਰੀ ਖੱਬੀ ਬਾਂਹ ਤੇ ਚੂੰਡੀ ਵੱਢੀ, ਕਹਿੰਦਾ, ਹੁੰਦਾ ਨਾ ਯਕੀਨ ਤਾਂ ਆ ਗਿਆ ਨਾ? ਫਿਰ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੈਨੂੰ ਕਹਿੰਦਾ, ਦੇਖ, ਸਾਲਾਂ ਬਾਅਦ ਆਪਾਂ ਇਕੱਠੇ ਹੋਏ ਆਂ ਤੇ ਅੱਜ ਇੱਕ ਮਿੰਟ ਵੀ ਅਲੱਗ ਹੋਣ ਨੂੰ ਦਿਲ ਨਹੀਂ ਕਰਦਾ। ਹਰਪ੍ਰੀਤ ਬੋਲੀ ਜਾਂਦਾ ਸੀ, ਪਰ ਮੇਰੇ ਕੰਨ ਸੁੰਨ ਹੋ ਗਏ ਸੀ। ਮੈਨੂੰ ਤਾਂ ਸਿਰਫ ਉਸਦੇ ਸਰੀਰ ਦਾ ਹੀ ਅਹਿਸਾਸ ਹੋ ਰਿਹਾ ਸੀ। ਮੈਂ ਹਰਪ੍ਰੀਤ ਦੀਆਂ ਬਾਹਾਂ ਵਿੱਚ ਆ ਕੇ ਪੂਰਾ ਇੱਕ ਦੂਜੇ ਵਿੱਚ ਸਮਾ ਗਏ ਸੀ। ਅਸੀਂ ਦੋਵੇਂ ਮੀਂਹ ਵਿੱਚ ਪੂਰੀ ਤਰ੍ਹਾਂ ਭਿੱਜ ਚੁੱਕੇ ਸੀ। ਪਸ਼ੂ ਸਾਡੇ ਵੱਲ ਵੇਖ ਰਹੇ ਸੀ। ਉੱਥੇ ਹਵੇਲੀ ਵਿੱਚ ਹੋਰ ਕੋਈ ਵੀ ਨਹੀਂ ਸੀ। ਫਿਰ ਮੈਂ ਹਰਪ੍ਰੀਤ ਨੂੰ ਕਿਹਾ ਕਿ ਤੁਸੀਂ ਛੱਡੋ ਤੇ ਘਰ ਚੱਲੋ, ਮੰਮੀ ਆਉਂਦੀ ਹੋਊਗੀ। ਕਹਿੰਦਾ, ਫਿਰ ਕੀ ਆ, ਮੈਂ ਕਿਹੜਾ ਕਿਸੇ ਹੋਰ ਜਨਾਨੀ ਨੂੰ ਫੜੀ ਬੈਠਾ, ਆਪਣੀ ਘਰਵਾਲੀ ਦੇ ਕੋਲ ਹੀ ਆ। ਨਾਲੇ ਇੰਨੇ ਸਾਲਾਂ ਤੋਂ ਆਪਾਂ ਇਕੱਠੇ ਹੋਏ ਆ, ਇੰਨਾ ਤਾਂ ਬਣਦਾ ਹੀ ਆ ਨਾ। ਫਿਰ ਮੈਨੂੰ ਮੇਰੇ ਘਰ ਵਾਲੇ ਨੇ ਘੁੱਟ ਕੇ ਜੱਫੀ ਪਾ ਲਈ ਤੇ ਮੇਰਾ ਮੂੰਹ ਚੁੰਮਣ ਲੱਗ ਗਿਆ। ਫਿਰ ਉਸਦੇ ਹੱਥ ਮੇਰੀ ਢੂਹੀ ਦੇ ਉੱਪਰ ਪੋਲੇ-ਪੋਲੇ ਉੱਪਰ ਨੂੰ ਆਉਣ ਲੱਗੇ। ਉਸਨੇ ਫਿਰ ਮੈਨੂੰ ਵੱਖੀਆਂ ਤੋਂ ਘੁੱਟ ਕੇ ਫੜ ਲਿਆ। ਅਸੀਂ ਉੱਥੇ ਦੋਵੇਂ ਖੜ੍ਹੇ-ਖੜ੍ਹੇ ਹੀ ਆਪਣੇ ਸੁਪਨਿਆਂ ਵਿੱਚ ਗੁਆਚ ਗਏ ਸੀ। ਫਿਰ ਹਰਪ੍ਰੀਤ ਨੇ ਉੱਥੇ ਹੀ ਆਪਣੇ ਕਈ ਸਾਲਾਂ ਦੀ ਅਧੂਰੀ ਰੀਝ ਨੂੰ ਪੂਰਾ ਕਰ ਲਿਆ। ਸਾਡੀ ਹਵੇਲੀ ਦੇ ਆਸ-ਪਾਸ ਵੀ ਕੋਈ ਘਰ ਨਹੀਂ ਸੀ, ਸਿਰਫ ਦਰੱਖਤ ਹੀ ਲੱਗੇ ਹੋਏ ਸੀ। ਸਾਨੂੰ ਕੋਈ ਡਰ ਵੀ ਨਹੀਂ ਸੀ ਕਿ ਸਾਨੂੰ ਕੋਈ ਦੇਖਦਾ ਹੋਊਗਾ, ਕਿਉਂਕਿ ਹਵੇਲੀ ਦੀਆਂ ਕੰਧਾਂ ਬਹੁਤ ਉੱਚੀਆਂ ਸੀ, ਉੱਪਰੋਂ ਗੇਟ ਵੀ ਬੰਦ ਸੀ। ਹਰਪ੍ਰੀਤ ਨੇ ਮੈਨੂੰ ਰੱਜ ਕੇ ਪਿਆਰ ਕੀਤਾ। ਮੀਂਹ ਦੀ ਠੰਡੀ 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 ਹਵਾ ਸਰੀਰ ਨੂੰ ਚੀਰਦੀ ਸੀ ਤੇ ਅੰਦਰਲਾ ਦਰਦ ਮੈਨੂੰ ਅਜੀਬ ਜਿਹਾ ਅਹਿਸਾਸ ਦਵਾ ਰਿਹਾ ਸੀ। ਫਿਰ ਇੱਕ ਦੂਜੇ ਤੋਂ ਅਸੀਂ ਅਲੱਗ ਹੋਏ ਤਾਂ ਖੁਰਲੀ ਦੇ ਉੱਪਰ ਹੀ ਬੈਠ ਗਏ। ਦਰੱਖਤਾਂ ਤੇ ਪੰਛੀ ਚੀਕ ਰਹੇ ਸੀ। ਲੱਗਦਾ ਸੀ ਸਾਡੇ ਦੋਹਾਂ ਦੇ ਮਿਲਣ ਤੇ ਉਹ ਵੀ ਖੁਸ਼ ਸੀ। ਮੱਠੀ ਮੱਠੀ ਹਵਾ ਚੱਲ ਰਹੀ ਸੀ। ਮੀਂਹ ਬੰਦ ਹੋ ਗਿਆ ਸੀ। ਅਚਾਨਕ ਆਵਾਜ਼ ਆਈ, "ਪੁੱਤ, ਉੱਠ ਜਾ ਤੇ ਚਾਹ ਪੀ ਲੈ, 6 ਵੱਜ ਗਏ, ਮੈਂ ਪਸ਼ੂਆਂ ਵੱਲ ਚੱਲੀ ਆਂ।" ਜਦੋਂ ਇਹ ਆਵਾਜ਼ ਮੇਰੇ ਕੰਨਾਂ ਵਿੱਚ ਪਈ ਤਾਂ ਮੇਰੀ ਅੱਖ ਖੁੱਲ੍ਹੀ ਤਾਂ ਦੇਖਿਆ ਦਿਨ ਚਿੱਟਾ ਚੜ੍ਹ ਚੁੱਕਿਆ ਸੀ। ਇਹ ਸਭ ਕੁਝ ਮੇਰੇ ਸੁਪਨੇ ਵਿੱਚ ਹੀ ਹੋਇਆ ਸੀ, ਪਰ ਹਰਪ੍ਰੀਤ ਦੇ ਮਿਲਣ ਦਾ ਅਹਿਸਾਸ ਮੇਰੀ ਰੂਹ ਨੂੰ ਸ਼ਾਂਤੀ ਦੇ ਗਿਆ ਸੀ। ਅੱਜ ਮੇਰਾ ਮੂਡ ਬਹੁਤ ਹੀ ਵਧੀਆ ਸੀ ਤੇ ਬਾਹਰੋਂ ਮੀਂਹ ਪੈਣ ਕਰਕੇ ਠੰਡੀ ਠੰਡੀ ਹਵਾ ਵੀ ਆ ਰਹੀ ਸੀ। ਚਾਹ ਦਾ ਗਲਾਸ ਆਪਣੀ ਸੱਸ ਦੇ ਹੱਥ ਵਿੱਚੋਂ ਫੜਿਆ ਤੇ ਉੱਠ ਕੇ ਬੈਠ ਗਈ। ਮੈਨੂੰ ਕਹਿੰਦੀ, "ਪੁੱਤ, ਕੀ ਗੱਲ, ਅੱਜ ਤਾਂ ਲੱਗਦਾ ਤੈਨੂੰ ਗੂੜ੍ਹੀ ਨੀਂਦ ਆ ਗਈ।" ਮੈਂ ਕਿਹਾ, "ਹਾਂ ਮੰਮੀ, ਰਾਤ ਪਤਾ ਨਹੀਂ ਕਿਉਂ ਮੀਂਹ ਦਾ ਕਰਕੇ ਮੈਨੂੰ ਬਹੁਤ ਜ਼ਿਆਦਾ ਨੀਂਦ ਸੋਹਣੀ ਆਈ ਸੀ।" ਮੇਰੀ ਸੱਸ ਕਹਿਣ ਲੱਗੀ, "ਧੀਏ, ਇਸੇ ਕਰਕੇ ਤਾਂ ਮੈਂ ਤੈਨੂੰ ਉਠਾਇਆ ਨਹੀਂ, ਮੈਂ ਆਪ ਹੀ ਉੱਠ ਖੜ੍ਹੀ। ਤੇਰੇ ਪਾਪਾ ਨੇ ਮੈਨੂੰ ਆਵਾਜ਼ ਮਾਰੀ ਸੀ ਕਿ ਮੈਂ ਖੇਤ ਪਾਣੀ ਦੀ ਵਾਰੀ ਤੇ ਜਾਣਾ ਤੇ ਤੂੰ ਚਾਹ ਬਣਾ ਦੇ। ਮੈਂ ਚਾਹ ਬਣਾ ਕੇ ਤੇਰੇ ਪਾਪਾ ਨੂੰ ਫੜਾ ਦਿੱਤੀ ਤੇ ਉਹ ਖੇਤ ਚਲੇ ਗਏ ਆ ਤੇ ਹੁਣ ਮੈਂ ਆਪ ਚਾਹ ਪੀ ਲਈ ਆ ਤੇ ਮੈਂ ਪਸ਼ੂਆਂ ਡੰਗਰਾਂ ਨੂੰ ਦੇਖਦੀ ਆਂ ਤੇ ਤੂੰ ਉੱਠ ਕੇ ਬਾਕੀ ਕੰਮ ਨੂੰ ਸੰਭਾਲ ਲੈ।" ਚਾਹ ਪੀਤੀ ਤੇ ਮੈਂ ਮੰਜੇ ਤੋਂ ਪੈਰ ਥੱਲੇ ਲਾਹਿਆ ਤੇ ਮਨ ਹੀ ਮਨ ਵਿੱਚ ਖੁਸ਼ ਹੁੰਦੀ ਹੋਈ ਰਸੋਈ ਵਿੱਚ ਚਲੀ ਗਈ। ਰਸੋਈ ਵਿੱਚ ਜਾ ਕੇ ਪਹਿਲਾਂ ਭਾਂਡੇ ਸਾਫ਼ ਕੀਤੇ ਤੇ ਮਨ ਵਿੱਚ ਸੋਚਦੀ ਸੀ ਕਿ ਭਾਵੇਂ ਸੁਪਨੇ ਵਿੱਚ ਹੀ ਸਹੀ, ਪਰ ਹਰਪ੍ਰੀਤ ਨੇ ਮੈਨੂੰ ਆਪਣੇ ਸੀਨੇ ਨਾਲ ਤਾਂ ਲਾਇਆ, ਮੇਰੀ ਅੰਦਰਲੀ ਤੜਫ ਤਾਂ ਕੁਝ ਘੱਟ ਹੋਈ ਸੀ। ਫਿਰ ਸੋਚਦੀ ਸੀ ਕਿ ਕਾਸ਼ ਉਹ ਦਿਨ ਪਤਾ ਨਹੀਂ ਕਿੰਨੀ ਕੁ ਦੂਰ ਆ ਜਿਸ ਦਿਨ ਹਰਪ੍ਰੀਤ ਮੇਰੇ ਕੋਲ ਹੋਊਗਾ। ਤੇ ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ ਕਿ ਹੇ ਰੱਬਾ, ਪਰਦੇਸੀਆਂ ਦੀਆਂ ਪਤਨੀਆਂ ਨੂੰ ਹੌਸਲਾ ਬਖਸ਼ੀਂ, ਜਿਹੜੀਆਂ ਆਪਣੇ ਘਰ ਵਾਲੇ ਦੇ ਵਿਛੋੜੇ ਵਿੱਚ ਇਕੱਲੀਆਂ ਦਿਨ ਕੱਟਦੀਆਂ ਨੇ, ਤੇ ਰੱਬਾ, ਇਹੋ ਜਿਹੇ ਵਿਛੋੜੇ ਹੋਏ ਜੋੜਿਆਂ ਨੂੰ ਤੂੰ ਛੇਤੀ ਇਕੱਠੇ ਕਰੀਂ। ਹਾਂਜੀ ਦੋਸਤੋ, ਇਹ ਸੀ ਇੱਕ ਪਰਦੇਸੀ ਪਤਨੀ ਦੀ ਘਰਵਾਲੀ ਦੀ ਤੜਫ, ਜਿਹੜੀ ਉਹਨੇ ਆਪਣੇ ਸ਼ਬਦਾਂ ਰਾਹੀਂ ਬਿਆਨ ਕੀਤੀ ਹੈ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।